ਘਰ ਦੀਆਂ ਤੋਰੀਆਂ ਹੀ ਨੇ ਆਪਣੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਤੇ ਧੁੱਪ ਵੀ ਲੱਗੀ ਹੈ ਤੇ ਨਾਲ ਮੀਂਹ ਵੀ ਪੈ ਰਿਹਾ। ਕੱਲ੍ਹ ਸੀਗਾ ਵੀਰਵਾਰ, ਕੱਲ੍ਹ ਆਪਾਂ ਗਏ ਸੀ ਬਾਬਾ ਮਰਾਦ ਸ਼ਾਹ ਦੀ ਜਗ੍ਹਾ ਤੇ ਮੱਥਾ ਟੇਕਣ ਗਏ ਸੀ, ਨਾਲੇ ਬਾਬਾ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਗਏ ਸੀ, ਉੱਥੇ ਮੱਥਾ ਟੇਕ ਕੇ ਆਏ। ਤੇ ਅੱਜ ਮੈਂ ਮਸ਼ੀਨ ਵਿੱਚ ਪਾਏ ਹੋਏ ਨੇ ਕੱਪੜੇ, ਥੋੜ੍ਹੇ ਜਿਹੇ ਪਏ ਸੀ, ਉਹ ਪਾਏ ਸੀ ਤੇ ਨਾਲ ਜਿਹੜੀਆਂ ਬੈੱਡ ਦੀਆਂ ਚਾਦਰਾਂ ਸੀ, ਉਹ ਧੋਣੀਆਂ ਪਾਈਆਂ ਤੇ ਨਾਲ ਮੀਂਹ ਆ ਗਿਆ। ਸੂਰਜ ਵੀ ਚਮਕਦਾ ਪਿਆ ਤੇ ਕਣੀਆਂ ਵੀ ਪੈ ਰਹੀਆਂ। ਸਵੇਰੇ ਉਦੋਂ ਜਦੋਂ ਉੱਠੇ ਸੀ ਨਾ, ਬਹੁਤ ਠੰਡਾ ਮੌਸਮ ਸੀ ਤੇ ਫਿਰ ਇੱਕਦਮ ਹੀ ਧੁੱਪ ਲੱਗੀ, ਸੇਕ ਚੜ੍ਹਿਆ ਤੇ ਹੁਣ ਮੀਂਹ ਪੈ ਰਿਹਾ। ਟਾਈਮ ਜਿਹੜਾ ਹੋ ਚੁੱਕਾ, 8:30 ਵੱਜ ਚੁੱਕੇ ਨੇ। ਹੁਣ 2-3 ਦਿਨ ਹੋ ਗਏ ਸੀ, ਬਹੁਤ ਹੀ ਕੜਾਕੇ ਦੀ ਧੁੱਪ ਸੀ ਤੇ ਗਰਮੀ ਵੀ ਕਾਫੀ ਸੀ। ਤਾਂ ਹੁਣ ਜਿੱਦਾਂ ਕਣੀਆਂ ਪੈ ਰਹੀਆਂ, ਕੈਂਡੀ ਵੀ ਚੁੱਪ ਕਰਕੇ ਬੈਠੀ ਹੈ। ਜੇ ਮੀਂਹ ਜ਼ਿਆਦਾ ਤੇਜ਼ ਹੁੰਦਾ, ਇਹਨੇ ਕਹਿਣਾ ਸੀ ਕਿ ਮੈਨੂੰ ਇੱਧਰ ਬੰਦ, ਦੂਜੇ ਪਾਸੇ ਭੌਂਕਣਾ ਸੀ ਜ਼ਿਆਦਾ ਇਹਨੇ। ਤੇ ਹੁਣ ਦੇਖ ਲਓ ਮਸਤ ਬੈਠੀ, ਕਿਉਂਕਿ ਠੰਡੀ ਹਵਾ ਵੀ ਚੱਲਦੀ ਪਈ ਹੈ ਤੇ ਮੀਂਹ ਵੀ ਪੈ ਰਿਹਾ। ਹੁਣ ਫੇਰ ਧੁੱਪ ਲੱਗ ਗਈ ਹੈ। ਸਟੈਂਡ ਮੈਂ ਧੁੱਪੇ ਕਰ ਦਿੱਤਾ ਕੱਪੜਿਆਂ ਵਾਲਾ ਤੇ ਬਾਕੀ ਜਿਹੜੀਆਂ ਚਾਦਰਾਂ ਧੋ ਕੇ ਪਾ ਤੀਆਂ। ਹੁਣ ਚਾਹ ਬਣਾ ਕੇ ਪੀਨੇ ਆਂ। ਪਹਿਲਾਂ ਮੈਂ ਨਹਾ ਲਵਾਂ, ਫਿਰ ਚਾਹ ਬਣਾਉਣੀ ਆ। ਹਾਂਜੀ, ਹੁਣ ਮੈਂ ਨਹਾ ਕੇ ਤੇ ਹੁਣ ਮੇਰੀ ਵਾਰੀ ਆਈ ਜੀ ਚਾਹ ਪੀਣ ਦੀ। ਚਾਹ ਪੀਵਾਂਗੇ, ਚਾਹ ਪੀ ਕੇ ਤੇ ਫਿਰ ਰੋਟੀ ਬਣਾਵਾਂਗੇ। ਅੱਜ ਬੱਚਿਆਂ ਦੇ ਐਗਜ਼ਾਮ ਸੀਗੇ ਤੇ ਐਗਜ਼ਾਮ ਕਰਕੇ ਉਹਨਾਂ ਨੂੰ ਛੁੱਟੀ ਵੀ ਅੱਜ ਟਾਈਮ ਨਾਲ ਹੋ ਜਾਣੀ ਹੈ। 11 ਵਜੇ ਛੁੱਟੀ ਹੋਣੀ ਹੈ ਤੇ ਤਕਰੀਬਨ 11:30 ਵਜੇ ਘਰ ਆ ਜਾਣਗੇ। ਤੇ ਹੁਣ ਟਾਈਮ ਜਿਹੜਾ 9, 9:15 ਵੱਜ ਗਏ ਨੇ ਤੇ ਫਿਰ ਉਦੋਂ ਰੋਟੀ ਬਣਾ ਲਾਂਗੀ, ਨਾਲੇ ਫਿਰ ਗਰਮ ਗਰਮ ਰੋਟੀ ਉਹ ਵੀ ਖਾ ਲੈਣਗੇ ਤੇ ਅਸੀਂ ਵੀ ਖਾ ਲਾਂਗੇ। ਹੁਣ ਪੀਨੇ ਆਂ ਘੁੱਟ ਚਾਹ, ਨਾਲ ਲੈ ਲਾਂਗੇ ਦੋ ਬਿਸਕੁਟ। ਦੇਖੋ, 3 ਵੱਜ ਚੁੱਕੇ ਨੇ ਤੇ ਫਿਰ ਮੀਂਹ ਸਟਾਰਟ ਹੋ ਗਿਆ ਹੈ ਤੇ ਮੌਸਮ ਇੰਨਾ ਸੋਹਣਾ, ਇੰਨਾ ਠੰਡਾ। ਤੇ ਇੱਧਰ ਦੇਖੋ ਹਵਾ ਕਿੱਦਾਂ ਚੱਲਦੀ ਪਈ ਹੈ ਤੇ ਬੱਦਲ ਦੇਖੋ ਉੱਪਰ। ਕੱਪੜੇ ਧੋਤੇ ਸੀ, ਅਜੇ ਮੈਨੂੰ ਘੰਟਾ ਕੁ ਹੋਇਆ ਮੈਂ ਲਾਹ ਕੇ ਲੈ ਕੇ ਗਈ ਆਂ, ਕੱਪੜੇ ਸੁੱਕ ਗਏ ਨੇ। ਜੇ ਨਾ ਸੁੱਕੇ ਹੁੰਦੇ ਫਿਰ ਬਹੁਤ ਮੁਸ਼ਕਲ ਹੋਣੀ ਸੀ, ਕਿਉਂਕਿ ਚਾਦਰਾਂ ਜਿਹੜੀਆਂ ਅੰਦਰਾਂ ਵਿੱਚ ਖਿਲਾਰਨੀਆਂ ਹੀ ਬਹੁਤ ਔਖੀਆਂ ਹੁੰਦੀਆਂ। ਪ੍ਰਭ ਆਪਣਾ ਕੱਲ੍ਹ ਦਾ ਪੇਪਰ ਯਾਦ ਕਰਦੀ ਪਈ ਹੈ। ਕੱਲ੍ਹ ਦਾ ਪ੍ਰਭ ਦਾ ਪੇਪਰ ਹੈਗਾ ਆ ਹਿੰਦੀ ਦਾ।
ਤੇ ਇਹ ਮੈਂ ਕੱਪੜੇ ਜਿਹੜੇ ਸੀ ਥੋੜ੍ਹੇ ਜਿਹੇ ਹੱਥ ਨਾਲ ਧੋਤੇ ਸੀ, ਕਿਉਂਕਿ ਜਦੋਂ ਮਸ਼ੀਨ ਨਾਲ ਧੋਈ ਦੇ ਨਾ ਤੇ ਫਿਰ ਇਹ ਥੋੜ੍ਹੇ ਜਿਹੇ ਖੁੱਲ੍ਹ ਜਾਂਦੇ ਨੇ, ਤੇ ਮੈਂ ਹੱਥ ਨਾਲ ਧੋਤੇ ਸੀ। ਬਾਕੀ ਜਿਹੜੇ ਕੱਪੜੇ ਧੋਤੇ ਗਏ ਨੇ ਤੇ ਉਹ ਢੇਰ ਮੈਂ ਅੰਦਰ ਲਾ ਤਾ। ਹੁਣ ਉਹਨਾਂ ਨੂੰ ਬਾਅਦ ਵਿੱਚ ਤਹਿਵਾਂ ਲਾਵਾਂਗੀ। ਤੇ ਮਨਪ੍ਰੀਤ, ਤੂੰ ਕਿੱਧਰ ਗਿਆ ਸੀ?
ਉਹ ਤਾਂ ਘੁੰਮਣ ਗਿਆ ਸੀ ਤੇ ਹਰੀ ਹਰੀ ਭਾਫ ਬਹੁਤ ਉੱਡਦੀ ਪਈ ਆ।
ਹਰੀ ਹਰੀ ਭਾਫ?
ਹਾਂ, ਪਤਾ ਨਹੀਂ ਘੱਟਾ, ਪਤਾ ਨਹੀਂ ਕੀ ਆ।
ਘੱਟਾ ਬਹਿੰਦਾ ਹੋਣਾ ਆ।
ਨਹੀਂ।
ਹਾਂ?
ਉੱਡਦਾ ਪਿਆ ਤਾਂ ਹਵਾ ਦੇ ਵਿੱਚ।
ਅੱਛਾ।
ਮੀਂਹ ਬਹੁਤ ਪੈਣ ਡਿਆ।
ਮੀਂਹ ਹੈ ਹੀ ਬਹੁਤ ਜ਼ਿਆਦਾ ਤੇ ਮੌਸਮ ਦੇਖ ਕਿੰਨਾ ਸੋਹਣਾ ਠੰਡਾ ਹੋ ਗਿਆ। ਥੋੜ੍ਹਾ ਮੰਜਾ ਐਂ ਨੂੰ ਕਰ। ਆਹ ਕੱਪੜੇ ਜਿਹੜੇ ਗਿੱਲੇ ਹੋਏ ਨੇ। ਮਨਪ੍ਰੀਤ, ਸਬਜ਼ੀ ਵਾਲਾ ਆਇਆ ਹੈ? ਕੋਈ ਸਬਜ਼ੀ ਲੈ ਲੈਂਦੇ।
ਅੱਜ ਭਾਵੇਂ ਮੀਂਹ ਪਵੇ, ਅੱਜ ਜੋ ਮਰਜ਼ੀ ਪਵੇ, ਅੱਜ ਟਰੈਕਟਰ ਵਿੱਚ ਝੂਟਾ।
ਦੇਖ, ਮੌਸਮ ਦੇਖ, ਨਾਲ ਹੀ ਧੁੱਪ ਲੱਗ ਗਈ ਏ।
ਓਦਾਂ ਮਾੜਾ ਜਿਹਾ ਪਿਆ, ਹਲੇ ਪੈਣਾ ਅਸਲੀ ਅੱਜ ਸਵੇਰੇ।
ਨਹੀਂ, ਪਰ ਕਿਤੇ ਪਿਆ ਆ ਜਿਹੜਾ ਇੰਨਾ ਠੰਡਾ ਹੋ ਗਿਆ।
5 ਵਜੇ ਤੋਂ 8 ਵਜੇ ਤੱਕ ਸ਼ੋਅ ਕਰਦਾ ਪਿਆ ਸੀ ਸਵੇਰੇ, ਜਦੋਂ ਰਾਤ ਨੂੰ ਦੇਖਿਆ ਮੈਂ।
ਤੇ ਦੇਖ ਗਰਜਦਾ ਕਿੱਦਾਂ ਪਿਆ।
ਨਾ ਹੀ ਪਵੇ, ਮੈਂ ਤਾਂ ਕਹਿੰਦਾ। ਮੈਂ ਝੂਟਾ ਲੈਣਾ।
ਚੱਲ ਸਾਡੇ ਚ ਥੋੜ੍ਹਾ ਜਿਹਾ ਪੈ ਜੇ, ਆਪਣੇ ਤੇ 3 ਦਿਨ 4 ਦਿਨ ਹੋ ਗਏ ਲਗਾਤਾਰ ਕਿੰਨੀ ਗਰਮੀ ਹੈ। ਹਾਂ, ਕਿੰਨੀ ਗਰਮੀ ਹੈ ਨਾ ਆਪਣੇ। ਥੋੜ੍ਹਾ ਮੌਸਮ ਵਧੀਆ ਹੋ ਜਾਊਗਾ। ਹੁਣ ਵੈਸੇ ਵੀ ਦਿਨ ਬਦਲਣੇ ਤੇ ਹੈ ਨੇ, ਕਿਉਂਕਿ ਹੁਣ ਆਹੀ ਮਹੀਨੇ ਦਿਨ ਬਦਲ ਜਾਂਦੇ ਨੇ, ਥੋੜ੍ਹੀ ਥੋੜ੍ਹੀ ਠੰਡ ਆਉਣ ਲੱਗ ਪੈਂਦੀ ਗਾਂਹ ਰਾਤ ਨੂੰ ਨਾ, ਥੋੜ੍ਹਾ ਜਿਹਾ ਮੌਸਮ ਚੇਂਜ ਹੋ ਜਾਂਦਾ। ਆਪਾਂ ਬਣਾ ਲਈ ਹੁਣ ਤੋਰੀਆਂ ਦੀ ਸਬਜ਼ੀ। ਘਰ ਦੀਆਂ ਤੋਰੀਆਂ ਹੀ ਨੇ ਆਪਣੀਆਂ। ਨਾ ਕੰਮ ਕਿੰਨਾ ਕੁ ਤੇਰਾ ਨਿਬੜ ਗਿਆ ਸਕੂਲ ਦਾ?
ਥੋੜ੍ਹਾ ਜਿਹਾ ਰਹਿ ਗਿਆ।
ਥੋੜ੍ਹਾ ਰਹਿ ਗਿਆ?
ਹਾਂਜੀ।
ਹੁਣ ਮੈਂ ਲਗਾਉਣ ਲੱਗੀ ਹਾਂ ਜੀ ਤੋਰੀਆਂ ਦੀ ਸਬਜ਼ੀ ਨੂੰ ਤੜਕਾ। ਸਬਜ਼ੀ ਬਣਾ ਕੇ ਫਿਰ ਆਟਾ ਗੁੰਨਾਂਗੇ, ਫਿਰ ਰੋਟੀ ਬਣਾਵਾਂਗੇ। ਸਬਜ਼ੀ ਵੀ ਆਪਣੀ ਬਣ ਕੇ ਤਿਆਰ ਹੈ। ਇੱਕ ਵਾਰੀ ਲੂਣ ਮਿਰਚ ਚੈੱਕ ਕਰ ਲੈਂਦੀ ਹਾਂ।
ਮਿਰਚ ਜ਼ਿਆਦਾ, ਲੂਣ ਘੱਟ ਹੈ। ਲੂਣ ਥੋੜ੍ਹਾ ਜਿਹਾ ਪਾ ਦਿੰਦੀ ਹਾਂ। ਬਾਕੀ ਭਾਈ ਤੇ ਸਬਜ਼ੀ ਵਾਲਾ ਆਇਆ ਸੀ, ਉਦੋਂ ਮੀਂਹ ਪੈ ਰਿਹਾ ਸੀ। ਮੈਨੂੰ ਇਹ ਸੀ ਚੱਲ ਹੋਰ ਸਬਜ਼ੀ ਵੀ ਲੈ ਲੈਂਦੀ, ਕਿਉਂਕਿ ਇਹ ਸੁੱਕੀ ਸਬਜ਼ੀ ਜਦੋਂ ਹੁੰਦੀ ਹੈ ਤੇ ਬਣਦੀ ਫਿਰ ਥੋੜ੍ਹੀ ਹੈ। ਅੱਜ ਇੰਨਾ ਮੌਸਮ ਠੰਡਾ ਨਾ, ਐਨ ਹਵਾ ਚੱਲਦੀ ਪਈ ਅੱਜ, ਠੰਡੀ ਠੰਡੀ ਹਵਾ। ਅੱਜ ਅੰਦਰ ਜਾਣ ਤੇ ਜੀ ਨਹੀਂ ਕਰਦਾ। ਤੇ ਮੈਂ ਕੱਪੜੇ ਜਿਹੜੇ ਧੋਤੇ ਸੀ, ਉਹ ਵੀ ਬਾਹਰ ਹੀ ਲੈ ਆਈ ਹਾਂ। ਮੈਂ ਕਿਹਾ ਇੱਥੇ ਤਹਿਵਾਂ ਲਾ ਲੈਂਦੀ ਹਾਂ, ਜਿਹਦੇ ਜਿਹਦੇ ਕੱਪੜੇ ਹੈਗੇ ਤਹਿਵਾਂ ਲਾ ਲਾ ਕੇ ਉਹਦੀ ਅਲਮਾਰੀ 'ਚ ਰੱਖੀ ਜਾਵਾਂਗੇ। ਕੱਪੜਿਆਂ ਨੂੰ ਤਹਿਵਾਂ ਲਾਤੀਆਂ। ਆਹ ਹੈਗੇ ਪ੍ਰਭ ਦੇ ਕੱਪੜੇ, ਆਹ ਹੈਗੇ ਮਨਪ੍ਰੀਤ ਦੇ, ਆਹ ਹੈਗੇ ਮੇਰੇ, ਤੇ ਆਹ ਹੈਗੀਆਂ ਆਪਣੀਆਂ ਬੈੱਡ ਦੀਆਂ ਚਾਦਰਾਂ। ਤੇ ਇਹਨਾਂ ਨੂੰ ਹੁਣ ਮੈਂ ਅੰਦਰ ਰੱਖ ਆਉਂਦੀ ਹਾਂ। ਮੈਂ ਤੇ ਲੱਗੀ ਹਾਂ ਰੋਟੀ ਖਾਣ। ਪ੍ਰਭ ਨੂੰ ਪੁੱਛਿਆ ਤੇ ਉਹ ਵੀ ਕਹਿੰਦੀ, "ਲੈ ਆਓ ਮੰਮੀ, ਮੇਰੇ ਲਈ ਵੀ ਰੋਟੀ।" ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਜੀ, ਆਪਾਂ ਖਾਣੀ ਆ ਹੁਣ ਰੋਟੀ। ਜਿਹਨੇ ਜਿਹਨੇ ਰੋਟੀ ਖਾਣੀ ਹੈ, ਆਣ ਕੇ ਖਾ ਸਕਦਾ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।